ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਰੰਧਾਵਾ, ਪਿੰਡ ਵਡਾਲਾ ਕਲਾਂ ਸਰਪੰਚ, ਜੋ ਜ਼ਿਲ੍ਹਾ ਕਪੂਰਥਲਾ ਵਿੱਚ ਹੈ। ਤੇ ਅਸੀਂ ਅੱਜ ਇਕੱਠੇ ਹੋਏ ਜੋ ਸਰਕਾਰ ਦੀ land pooling policy ਦੇ ਵਿਰੋਧ 'ਚ ਅਸੀਂ ਇਕੱਠੇ ਹੋਏ ਹਾਂ। ਤੇ ਮੇਰੇ ਪਿੰਡ ਦੀ ਜੋ 100, 150 ਕਿੱਲੇ ਦੇ ਨੀਅਰ ਅਬਾਊਟ ਆ, ਜੋ ਉਹਨਾਂ ਐਕਵਾਇਰ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਅਸੀਂ ਉਹਦੇ ਵਿਰੋਧ 'ਚ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਹਾਂ। ਮੇਰੇ ਨਾਲ ਨਾਲ ਸਾਡੇ ਤਿੰਨ ਚਾਰ ਪਿੰਡਾਂ ਦੇ ਨਾਲ ਸਰਪੰਚ ਸਾਹਿਬ ਆ। ਅਸੀਂ ਇਸ ਨੀਤੀ ਦਾ ਬਹੁਤ ਜ਼ਿਆਦਾ ਪੱਧਰ ਤੇ ਵਿਰੋਧ ਕਰ ਰਹੇ ਹਾਂ। ਇਹ ਨਹੀਂ ਗਾ ਵੀ ਅਸੀਂ ਕਹਿ ਰਹੇ ਵੀ ਉੱਤੋਂ ਉੱਤੋਂ ਨਹੀਂ, ਅਸੀਂ ਜਿੱਥੇ ਤੱਕ ਵੀ ਜਾ ਹੋਇਆ ਅਸੀਂ ਜਾਵਾਂਗੇ, ਪਰ ਅਸੀਂ ਇਹ ਪਾਲਿਸੀ ਇੱਥੇ ਲਾਗੂ ਨਹੀਂ ਕਰਨ ਦੇਵਾਂਗੇ।
ਸਰਕਾਰ ਨੇ ਕਾਫੀ ਹੁਣ ਕਿਹਾ ਕਿ ਅਸੀਂ ਸੋਧਾਂ ਕਰ ਦਿੱਤੀਆਂ ਇਹਦੇ ਵਿੱਚ, ਤਾਂ ਉਹਦੇ ਨਾਲ ਕੋਈ ਫਾਇਦਾ ਹੈ?
ਨਹੀਂ, ਸੋਧਾਂ ਨਹੀਂ, ਮੈਂ ਸੋਧਾਂ ਨਹੀਂ ਸਮਝਦਾ, ਮੈਂ ਤਾਂ ਲਾਲਚ ਸਮਝਦਾ ਇਹੋ ਵੀ ਇੱਕ ਸਰਕਾਰ ਲਾਲਚ ਦੇ ਰਹੀ ਕਿਸੇ ਵੀ ਕਿਸਮ ਦਾ, ਵੀ ਪੈਸੇ ਵੱਲੋਂ ਦੇ ਰਹੀ ਆ, ਕਿਸੇ ਨਾ ਕਿਸੇ ਤਰ੍ਹਾਂ ਇਹ ਮੰਨ ਜਾਣ। ਸਾਨੂੰ ਚੰਡੀਗੜ੍ਹ ਵੀ ਸੱਦਿਆ ਗਿਆ, ਪਰ ਸਾਡੀ ਉੱਥੇ ਵੀ ਵਿਰੋਧਤਾ ਹੀ ਸੀ। ਅਸੀਂ ਕਿਸੇ ਵੀ ਹਾਲਤ ਵਿੱਚ ਇਹ ਨਹੀਂ ਲਾਗੂ ਕਰਨ ਦੇਵਾਂਗੇ। ਉਹਦੇ ਲਈ ਸਾਨੂੰ ਜਿੱਥੇ ਤੱਕ ਵੀ ਸੰਘਰਸ਼ ਕਰਨਾ ਪਿਆ ਅਸੀਂ ਕਰਾਂਗੇ, ਪਰ ਸਾਡੇ ਜ਼ਿਮੀਂਦਾਰ ਮੇਰੇ ਜੋ ਵੀ ਭਰਾ ਆ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ ਤੇ ਸਾਡੀ ਇਹੋ ਹੀ ਕੋਸ਼ਿਸ਼ ਆ ਵੀ ਇਹ ਕੰਮ ਨਾ ਹੋਵੇ, ਇਹ ਪਾਲਿਸੀ ਜਿਹੜੀ ਆ ਇਹ ਰੱਦ ਕੀਤੀ ਜਾਵੇ।
ਕੋਈ ਜਥੇਬੰਦੀਆਂ ਵੀ ਤੁਹਾਡਾ ਸਾਥ ਦਿੱਤਾ, ਕਿਸਾਨ ਜਥੇਬੰਦੀਆਂ ਜਾਂ ਕੋਈ ਸਿਆਸੀ ਪਾਰਟੀਆਂ?
ਅਜੇ ਤੱਕ ਨਹੀਂ
ਨਹੀਂ, ਹਜੇ ਤੱਕ ਚਲੋ ਅਸੀਂ ਇੱਕ ਪਿੰਡ ਪੱਧਰ ਤੇ ਕਰ ਰਹੇ ਹਾਂ। ਜੇ ਸਾਨੂੰ ਉਹਨਾਂ ਦੀ ਲੋੜ ਪਈ ਤੇ ਜ਼ਰੂਰ ਅਸੀਂ ਸੱਦਾਂਗੇ, ਨਾਲ ਰਲਾਵਾਂਗੇ। ਜੇ ਸੰਘਰਸ਼ ਉੱਪਰ ਤੇ ਲਿਜਾਣਾ ਪਿਆ, ਵੱਡੇ ਪੱਧਰ ਤੇ ਅਸੀਂ ਲਿਆਵਾਂਗੇ, ਉਹ ਵੀ ਸਾਡੇ ਨਾਲ ਆਉਣਗੇ, ਦੇਣਗੇ ਸਾਥ। ਸਾਡੇ ਜ਼ਿਮੀਂਦਾਰ ਭਰਾ ਆ, ਉਹ ਕਿੱਦਾਂ ਪਿੱਛੇ ਹਟਣਗੇ?
ਜਿੱਦਾਂ ਕਿ ਕਈ ਪਿੰਡਾਂ ਦੇ ਵਿੱਚ ਜਿੱਥੇ ਜ਼ਮੀਨ ਆਉਂਦੀ ਸੀ, ਉੱਥੇ ਪੰਚਾਇਤ ਇਕੱਠੀਆਂ ਹੋਈਆਂ, ਗ੍ਰਾਮ ਸਭਾ ਹੋਈ, ਉਹਨਾਂ ਨੇ ਮਤੇ ਵੀ ਪਾਏ। ਇੱਥੇ ਵੀ ਕੋਈ ਇਦਾਂ ਦਾ ਹੋਇਆ?
ਜੀ, ਸਾਡੇ ਚਲੋ ਹੁੰਦੀਆਂ ਆ, ਅਸੀਂ ਹਜੇ ਕੱਲ੍ਹ ਨੂੰ, ਕੱਲ੍ਹ ਦਾ ਟਾਈਮ ਆ, ਅਸੀਂ ਗ੍ਰਾਮ ਸਭਾ ਜਾਂ ਆਮ ਇਜਲਾਸ ਆਪਾਂ ਕਹਿ ਦਿੰਦੇ, ਉਹ ਕਰਾਂਗੇ। ਉਹਦੇ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਕਰਾਂਗੇ ਜੀ।
ਪਿੰਡ ਵਡਾਲਾ ਕਲਾਂ, ਇਸੇ ਪਿੰਡ ਦਾ ਰਹਿਣ ਵਾਲਾ ਮੈਂ। ਔਰ ਜੋ ਸਰਕਾਰ ਨੇ ਨਵੀਂ ਨੀਤੀ ਆ ਲੈ ਕੇ ਆਂਦੀ ਹੈ ਪੂਲਿੰਗ ਦੀ, land pooling ਦੀ, ਉਹਦੇ ਵਿੱਚ ਸਾਡਾ ਪਿੰਡ ਇਫੈਕਟ ਹੋ ਰਿਹਾ ਆ। ਮੇਰੀ ਵੀ ਸਾਰੀ ਜ਼ਮੀਨ ਉਹ 'ਚ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਵਿੱਚ, ਮੇਰੇ 4 ਏਕੜ ਆ ਰਿਹਾ ਜੀ। ਅਸੀਂ ਵਿਰੋਧ ਦੇ ਵਿੱਚ ਆ, 1 ਇੰਚ ਵੀ ਪੈਲੀ ਅਸੀਂ ਨਹੀਂ ਦੇਣੀ। ਸਾਰਾ ਪਿੰਡ ਸਾਡੇ ਨਾਲ ਆ ਤੇ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਰੱਦ ਕਰ ਦੇਣੀ ਚਾਹੀਦੀ ਇਹਨਾਂ ਨੂੰ। ਬਾਕੀ ਸਾਨੂੰ ਆਮ ਆਦਮੀ ਪਾਰਟੀ ਨੇ ਸੱਦਿਆ ਵੀ ਸੀ ਚੰਡੀਗੜ੍ਹ, ਉੱਥੇ ਗਏ ਵੀ ਸੀ ਅਸੀਂ, ਛੇ ਜਾਣੇ ਗਏ ਸੀ, ਪਰ ਉੱਥੇ ਜਾ ਕੇ ਕਹਿੰਦੇ ਕਿ ਦੋ ਜਾਣੇ ਹੀ ਅੰਦਰ ਜਾ ਸਕਦੇ ਆ।
ਜੀ।
ਔਰ ਅੰਦਰ ਵੀ ਜਾਣਾ ਆ ਤਾਂ ਤੁਸੀਂ ਉੱਥੇ ਹਾਂ ਦਾ ਨਾਅਰਾ ਦੇਣਾ ਆ, ਤੁਸੀਂ ਹੋਰ ਕੁਝ ਨਹੀਂ ਬੋਲ ਸਕਦੇ। ਪਰ ਅਸੀਂ ਕਿਹਾ ਕਿ ਅਸੀਂ ਵਿਰੋਧ ਕਰਨ ਆਏ ਆ, ਅਸੀਂ ਵਿਰੋਧ ਹੀ ਕਰਨਾ ਆ। ਫਿਰ ਉਹਨੇ ਅੰਦਰ ਨਹੀਂ ਜਾਣ ਦਿੱਤਾ। ਉਹ ਕਹਿੰਦੇ ਕਿ ਤੁਹਾਨੂੰ ਪਿੰਡ ਦੇ ਵਿੱਚ ਇਨਫੋਰਮੇਸ਼ਨ ਪਹੁੰਚ ਜਾਏਗੀ, ਜੋ ਵੀ ਅਸੀਂ ਮੈਨੀਫੈਸਟੋ ਬਣਾਵਾਂਗੇ ਤਾਂ ਉਹ 'ਚ ਤੁਸੀਂ ਪੜ੍ਹ ਕੇ ਤੇ ਸਾਨੂੰ ਸਾਈਨ ਕਰਕੇ ਦੱਸ ਦਿਓ ਹਾਂ ਜਾਂ ਨਾ ਦੇ ਵਿੱਚ। ਅਸੀਂ ਕਿਹਾ ਠੀਕ ਹੈ ਜੀ।
ਸਰਦਾਰ ਜੀ, ਪੰਜਾਬ ਐਗਰੀਕਲਚਰ ਦੇ ਨਾਮ ਤੇ ਪਛਾਣਿਆ ਜਾਂਦਾ ਵਾ।
ਜੀ।
ਜੇ ਪੰਜਾਬ 'ਚ ਕੋਠੀਆਂ ਪੈ ਜਾਣਗੀਆਂ, ਪਲਾਟ ਕੱਟੇ ਜਾਣਗੇ, ਤੇ ਪੰਜਾਬ ਦਾ ਹੋਂਦ ਹੀ ਖਤਮ ਹੋ ਜਾਊਗਾ।
ਸਹੀ ਗੱਲ ਹੈ ਜੀ, ਪੰਜਾਬ ਦੀ ਹੋਂਦ ਖਤਮ ਹੀ ਕਰਨਾ ਚਾਹੁੰਦੇ ਆ। ਜੋ ਅੱਗੇ ਵੀ ਤਿੰਨ ਕਾਲੇ ਕਾਨੂੰਨ ਲੈ ਕੇ ਆਂਦੇ ਸੀ, ਉਹਨਾਂ ਨੇ ਇਸੇ ਕਰਕੇ ਲੈ ਕੇ ਆਂਦੇ ਸੀ ਕਿ ਇਹਨਾਂ ਨੂੰ ਐਮਐਸਪੀ ਨਹੀਂ ਦੇਣੀ ਅਸੀਂ। ਹੁਣ ਉਹ ਜ਼ਮੀਨਾਂ ਇਸ ਤਰ੍ਹਾਂ ਰਿਕਵਾਇਰ ਕਰ ਰਹੇ ਆ ਸਾਰੇ ਕਿ ਇਹਨਾਂ ਨੂੰ ਜ਼ਿਮੀਂਦਾਰ ਹੀ ਨਾ ਰਹਿਣਗੇ ਤਾਂ ਐਮਐਸਪੀ ਕਿੱਥੋਂ ਲੈਣਗੇ?
ਤਿੰਨ ਕਾਲੇ ਕਾਨੂੰਨ ਲੀਗਲੀ ਖਤਮ ਕਰ ਦਿੱਤੀ ਕਿ ਲਾਰਾ ਹੀ ਲਾਇਆ?
ਨਹੀਂ, ਉਹ ਲਾਰਾ ਹੀ ਹਾਲੇ ਵਿੱਚ ਹੀ ਲਟਕਾਇਆ ਹੋਇਆ ਆ, ਉਹਨਾਂ ਨੂੰ ਇਨਸਾਫ ਨਹੀਂ ਦਿੱਤਾ ਹਾਲੇ ਕੁਝ ਵੀ, ਕੋਈ ਕਲੀਅਰ ਤੇ ਕਰਦੇ ਨਹੀਂ ਪਏ ਉਹ।
ਕਿਤੇ ਕਹਿੰਦੇ ਪੰਜਾਬ ਦੀ ਸਰਕਾਰ ਹੈ ਜੀ, ਭਗਵੰਤ ਸਰਕਾਰ, ਇਹਦਾ ਵੀ ਤੇ ਹੱਥ ਹੈਗਾ?
ਹਾਂਜੀ, ਸਾਰਿਆਂ ਦਾ ਰਲ ਕੇ ਹੀ ਆ ਜੀ, ਇਹ ਸਾਰੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਕੋਈ ਵੀ ਦਿੱਲੀ ਤੋਂ ਜਿਹੜੀ ਪਾਰਟੀ ਵੀ ਆਈ ਆ, ਅੱਜ ਤੱਕ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ ਸਭ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਤਪਾਲ ਸਿੰਘ, ਸਰਪੰਚ ਵਡਾਲਾ ਖੁਰਦ ਮੌਜੂਦਾ। ਅਸੀਂ ਇਹ ਸਾਡਾ ਨਜ਼ਦੀਕੀ ਪਿੰਡ ਆ, ਸਾਡੇ ਆਪਸੀ ਭਾਈਚਾਰਕ ਸਾਂਝ ਆ। ਅਸੀਂ ਅੱਜ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ। ਜਿਹੜੀ ਸਰਕਾਰ ਵੱਲੋਂ land pooling ਨੀਤੀ ਬਣਾਈ ਗਈ ਆ, ਉਹ ਜਿਹੜੀ ਵਡਾਲਾ ਕਲਾਂ ਦੀ 150 ਏਕੜ ਜ਼ਮੀਨ ਅਕਵਾਇਰ ਕੀਤੀ ਜਾ ਰਹੀ ਆ ਤੇ ਅਸੀਂ ਉਹਦੇ ਵਿਰੋਧ ਦੇ ਹੱਕ ਵਿੱਚ ਇਕੱਠ ਕੀਤਾ ਆ। ਇਹ ਜਿਹੜੀ ਪਹਿਲਾਂ ਲੈਂਡ ਪੂਲਿੰਗ ਨੀਤੀ ਬਣਾਉਣ ਤੋਂ ਪਹਿਲਾਂ ਜਿਹੜਾ ਇਹ ਇਕੱਠ ਕਰਦੇ ਜਾਂ ਗ੍ਰਾਮ ਸਭਾ ਬਣਾਉਂਦੇ ਆ, ਕਰਦੇ ਆ, ਉਹ ਸਾਡੇ ਕੋਈ ਪਹਿਲਾਂ ਨਹੀਂ। ਹੁਣ ਅਸੀਂ ਇਸ ਦੇ ਵਿਰੋਧ ਦੇ ਵਿੱਚ ਅਸੀਂ ਗ੍ਰਾਮ ਸਭਾ ਕਰਾਂਗੇ। ਸਾਡੇ ਤੋਂ ਪਹਿਲਾਂ ਕੋਈ ਸਹਿਮਤੀ ਨਹੀਂ ਲਈ ਗਈ, ਨਾ ਕੋਈ ਸਾਡਾ ਮਤਾ ਇਸ ਦੇ ਸੰਬੰਧ ਵਿੱਚ ਪਾਇਆ ਗਿਆ ਆ। ਅਸੀਂ ਇਹਦੇ ਵਿਰੋਧ ਵਿੱਚ ਹੀ ਇਕੱਠ ਕਰ ਰਹੇ ਹਾਂ, ਅਸੀਂ ਇਹਦਾ ਵਿਰੋਧ ਹੀ ਕਰਦੇ ਹਾਂ।
ਸਰਕਾਰ ਆਪਣੇ social media handle ਤੇ ਕਈ ਜ਼ਿਮੀਂਦਾਰਾਂ ਦੇ ਵੀਡੀਓ ਪੋਸਟ ਕਰ ਰਹੀ ਹੈ ਤੇ ਉਹ ਜ਼ਿਮੀਂਦਾਰ ਕਹਿ ਰਹੇ ਕਿ ਇਹ ਨੀਤੀ ਚੰਗੀ ਹੈ।
ਇਹ ਸਰਕਾਰ ਬਿਲਕੁਲ ਇੱਕ ਝੂਠੇ ਹੱਥਕੰਡੇ ਅਪਣਾ ਰਹੀ ਆ। ਇਹ ਰੋਜ਼ ਜਿਹੜੇ ਕੋਈ ਤਸਵੀਰਾਂ ਕਿਸੇ ਹੋਰ ਜਗ੍ਹਾ ਦੀਆਂ ਹੁੰਦੀਆਂ, ਤੂੰ ਕਿਸੇ ਹੋਰ ਜਗ੍ਹਾ ਤੇ ਪੇਸਟ ਕਰਕੇ, ਐਡ ਕਰਕੇ, ਉਹ ਐਡੀਟਿੰਗ ਕਰਕੇ, ਉਹ ਝੂਠੇ ਜਿਹੜੀ ਐਡੀਟਿੰਗ ਕਰ ਰਹੀ ਆ, ਜਿਹੜੀ ਇਹ ਐਡ ਕਰ ਰਹੀ ਹੈ ਇਹਦੀ।
ਤੇ ਹੁਣ ਤੁਹਾਡਾ ਕੀ ਇਹਦਾ ਨੈਕਸਟ ਕੀ ਪ੍ਰੋਗਰਾਮ ਹੈਗਾ?
ਇਹ ਸਾਡਾ ਨੈਕਸਟ ਪ੍ਰੋਗਰਾਮ ਇਹੀ ਆ ਵੀ ਸਰਕਾਰ ਇਸ ਨੀਤੀ ਨੂੰ ਖਤਮ ਕਰੇ। ਜਿਹੜੇ ਸਾਡੇ ਜ਼ਿਮੀਂਦਾਰ ਕਿਸਾਨ ਭਰਾ ਆ, ਇਸੇ ਤੇ ਹੀ ਖੇਤੀ ਤੇ ਨਿਰਭਰ ਆ, ਤੇ ਜਿਹੜੀ ਇਹ ਨੀਤੀ ਜੇ ਇਹਨਾਂ ਨੇ ਨਾ ਖਤਮ ਕੀਤੀ ਤੇ ਅਸੀਂ ਸੰਘਰਸ਼ ਨੂੰ ਹੋਰ ਅੱਗੇ ਤੱਕ ਲੈ ਕੇ ਜਾਵਾਂਗੇ, ਸਰਕਾਰ ਦਾ ਵਿਰੋਧ ਕਰਾਂਗੇ। ਅਸੀਂ ਇਸ ਨੀਤੀ ਦੇ ਹੱਕ ਵਿੱਚ ਨਹੀਂ ਆ।
ਪੈਲੀ ਜਿਹੜੀ land pooling policy ਵਿੱਚ ਗਵਰਨਮੈਂਟ ਅਕਵਾਇਰ ਕਰ ਰਹੀ ਹੈ, ਅਸੀਂ ਉਹਦੇ ਸੰਬੰਧ ਵਿੱਚ ਸਾਰੇ ਇਕੱਠੇ ਹੋਏ ਆ। ਅਸੀਂ ਇਸ ਪਾਲਿਸੀ ਦੇ ਬਿਲਕੁਲ ਖਿਲਾਫ ਆ। ਮੈਂ ਸੁਖਦੇਵ ਸਿੰਘ ਰੰਧਾਵਾ, ਮੈਂ 15-20 ਦਿਨ ਤੋਂ ਪਹਿਲਾਂ ਕੈਨੇਡਾ ਤੋਂ ਆਇਆ। ਜਦ ਕਿ ਮੈਂ ਦੇਖਿਆ ਵੀ ਜਿੰਨੀਆਂ ਡਿਬੇਟਾਂ ਚੱਲਦੀਆਂ, ਉਹ ਚ ਗਵਰਨਮੈਂਟ ਸਭ ਤੋਂ ਪਹਿਲਾਂ ਇਹ ਗੱਲ ਕਹਿੰਦੀ ਆ ਵੀ ਅਸੀਂ ਜਿਹੜੀ ਆ ਜ਼ਬਰਦਸਤੀ ਨਹੀਂ ਕਰਾਂਗੇ, ਕਿਸਾਨਾਂ ਦੀ ਸਹਿਮਤੀ ਨਾਲ ਜ਼ਮੀਨ ਲਵਾਂਗੇ। ਤੇ ਜਦੋਂ ਅਸੀਂ ਐਸਡੀਐਮ ਸਾਹਿਬ ਨੂੰ ਲਿਖ ਕੇ ਦੇਤਾ, ਡੀਸੀ ਸਾਹਿਬ ਨੂੰ ਲਿਖ ਕੇ ਦੇਤਾ, ਜਲੰਧਰ ਜਿਹੜੇ ਪੁੱਡਾ ਅਧਿਕਾਰੀ ਉਹਨਾਂ ਨੂੰ ਦੇਤਾ, ਚੰਡੀਗੜ੍ਹ ਵੀ ਪੁੱਡਾ ਅਧਿਕਾਰੀਆਂ ਨੂੰ ਦੇਤਾ, ਤੇ ਫਿਰ ਇਹਦਾ ਮਸਲਾ ਹੱਲ ਬੰਦ ਕਰ ਦੇਣਾ ਚਾਹੀਦਾ। ਅਸੀਂ ਤਾਂ ਸਹਿਮਤੀ ਦੇਤੀ ਵੀ ਅਸੀਂ ਨਹੀਂ ਦੇਣੀ ਚਾਹੁੰਦੇ ਜ਼ਮੀਨ ਕਿਸੇ ਵੀ ਹਾਲਤ ਵਿੱਚ। ਕੋਈ ਇੱਕ ਵੀ ਬੰਦਾ ਨਹੀਂ, 100 ਦੇ 100% ਜਿਹੜੇ ਆ ਸਾਰੇ, ਉਹ ਕੋਈ ਵੀ ਪੈਲੀ ਨਹੀਂ ਦੇਣੀ ਚਾਹੁੰਦਾ। ਕੋਈ ਸਾਡੇ ਤੋਂ ਪਹਿਲਾਂ ਲੈ ਆ, ਦੇਖੋ ਘੇਰੇ ਘੇਰੇ ਤੇ ਚਾਰ ਪੰਜ ਕਮੀਆਂ ਬਣੀਆਂ ਆਪਣੀਆਂ ਦੂਜੀਆਂ ਕਲੋਨੀਆਂ, ਤੇ ਉਹਦੇ ਵਿੱਚ ਤਾਂ ਪਲਾਟ ਸਾਰੇ ਖਾਲੀ ਪਏ ਆ, ਨਾਲੇ ਡਿਵੈਲਪ ਆ।
ਕੀ ਇਹਦੇ ਨਾਲ ਬੇਰੁਜ਼ਗਾਰੀ ਵੱਧ ਸਕਦੀ ਹੈ?
ਬੇਰੁਜ਼ਗਾਰੀ ਵਧੂਗੀ ਜੀ। ਜਿਹੜੇ ਛੋਟੇ ਛੋਟੇ ਜ਼ਿਮੀਂਦਾਰ ਆ, 150 ਕਿੱਲਾ ਤੇ 200 ਓਨਰ ਆ, ਤੇ ਉਹ ਸਾਰੇ ਬੇਰੁਜ਼ਗਾਰ ਹੀ ਹੋਣਗੇ ਜੀ। ਕੋਈ ਕਿਸੇ ਨੇ ਪਸ਼ੂ ਰੱਖੇ ਆ, ਕੋਈ ਹੋਰ ਛੋਟੇ ਮੋਟੇ ਕੰਮ ਕਰਕੇ ਆਪਣਾ ਕਰਦਾ। ਸਾਡਾ ਤਾਂ ਪਿੰਡ ਹੀ ਬਲੌਕ ਹੋ ਜਾਂਦਾ ਜੀ, ਮੂਹਰੇ ਇੱਥੋਂ ਬਲਾਕ ਕਰਤਾ, ਸਾਡਾ ਰਸਤੇ ਬੰਦ ਹੋ ਜਾਂਦੇ ਸਾਰੇ।
ਅਪਰਾਧਾਂ 'ਚ ਵਾਧਾ ਵੀ ਹੋ ਸਕਦਾ।
ਅਪਰਾਧਾਂ ਵਿੱਚ ਹੀ ਵਾਧਾ ਹੋਊਗਾ, ਜਦੋਂ ਬੇਰੁਜ਼ਗਾਰੀ ਹੋਊਗੀ ਤਾਂ ਅਪਰਾਧ ਦਾ ਆਟੋਮੈਟਿਕਲੀ ਵਾਧਾ ਹੋਊਗਾ ਜੀ। ਹਾਂ, ਤੇ ਅਸੀਂ ਤਾਂ ਇਹੋ ਕਹਿਣੀ ਚਾਹੁੰਦੇ ਆ ਵੀ
ਇੱਥੇ ਬੰਦ ਕਰਤੀਆਂ ਸਰਕਾਰ ਨੇ ਇਹ ਜ਼ਮੀਨ ਤੇ?
ਹਾਂਜੀ।
ਰਜਿਸਟਰੀਆਂ?
ਨਹੀਂ, ਉਹ ਅਜੇ ਨਹੀਂ ਸਾਨੂੰ ਕੋਈ ਨੌਲੇਜ ਨਾ ਅਜੇ ਕੀਤੀਆਂ, ਚਲੋ ਸਾਨੂੰ ਪਤਾ ਨਹੀਂ ਅਜੇ ਕਰ ਵੀ ਦਿੱਤੀਆਂ ਹੋਣਗੀਆਂ, ਅਜੇ ਸਾਡੇ ਕੋਲ ਕੋਈ ਇਦਾਂ ਦੀ ਇਨਫੋਰਮੇਸ਼ਨ ਨਹੀਂ ਹੈਗੀ। ਤੇ ਪਰ ਅਸੀਂ ਇਸ ਦਾ ਡਟ ਕੇ ਵਿਰੋਧ ਕਰਦੇ ਹਾਂ। ਕੋਈ ਇੱਕ ਮਰਲਾ ਵੀ ਜ਼ਮੀਨ ਅਸੀਂ ਕੋਈ ਵੀ ਜ਼ਿਮੀਂਦਾਰ ਦੇਣ ਨੂੰ ਤਿਆਰ ਨਹੀਂ। ਤੇ ਜੇ ਕੋਈ ਸਹਿਮਤੀ ਦਿੰਦੇ ਆ, ਉਹ ਸਿਰਫ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਆ, ਉਹ ਝੂਠੀਆਂ ਗੱਲਾਂ ਕਰ ਕਰਕੇ, ਕਈ ਸਾਡੇ ਪਿੰਡ ਦੇ ਕੋਈ ਬੁੱਧੀਜੀਵੀ ਆ, ਸਾਨੂੰ ਵੀ ਸਮਝਾਉਂਦੇ, ਤੁਸੀਂ ਕਹਿ ਦਿਓ ਜੀ ਵੀ ਪਾਲਿਸੀ ਬਹੁਤ ਵਧੀਆ ਤੇ ਇਹਨਾਂ ਤੇ, ਪਰ ਅਸੀਂ ਜ਼ਮੀਨਾਂ ਨਹੀਂ ਦੇਣੇ ਚਾਹੁੰਦੇ।
ਜ਼ਮੀਨ ਹੈ ਨਹੀਂ ਵਿੱਚ?
ਉਹਨਾਂ ਦੀ ਵਿੱਚ ਕੋਈ ਨਹੀਂ ਹੈ, ਨਾ ਨਾ ਜੀ। ਅਸੀਂ ਤਾਂ ਉਹਨਾਂ ਨੂੰ ਕਹਿੰਦੇ ਆ ਵੀ ਜੇ ਉਹਨਾਂ ਪਾਲਿਸੀ ਇੰਨੀ ਵਧੀਆ ਲੱਗਦੀ ਆ, ਸਰਪੰਚ ਸਾਹਿਬ ਨੂੰ ਬੇਨਤੀ ਕਰਦੇ ਆ, ਮਤਾ ਪਾ ਕੇ ਨਾ ਉਧਰਲੇ ਬੰਨੇ ਕਲੋਨੀ ਉਹਨਾਂ ਵੱਲ ਕਰ ਦਿਓ ਤੇ ਉਹ ਆਪਣੀ ਜ਼ਮੀਨ ਦੇ ਦੇਣ, ਨਾਲੇ ਬਾਕੀਆਂ ਨੂੰ ਸਮਝਾ ਲੈਣ ਵੀ ਬਹੁਤ ਵਧੀਆ ਹੈਗੀ ਆ ਕਲੋਨੀ ਤੇ ਕਰ ਦਿਓ। ਇਸ ਕਰਕੇ ਅਸੀਂ ਤਾਂ ਕੋਈ ਵੀ ਦੇਣ ਨੂੰ ਤਿਆਰ ਨਹੀਂ ਹੈ।
ਅੱਛਾ, ਜੇ ਆਪਣਾ ਤੁਹਾਡੇ ਨਾਲ ਸਹਿਮਤੀ ਨਹੀਂ ਹੁੰਦੀ ਸਰਕਾਰ ਦੀ ਨਾਲ, ਸਰਕਾਰ ਧੱਕਾ ਕਰਦੀ ਹੈ, ਫਿਰ ਕਿੱਥੋਂ ਤੱਕ
ਅਸੀਂ ਸੰਘਰਸ਼ ਕਰਾਂਗੇ ਜੀ ਅਖੀਰ ਤੱਕ। ਜੋ ਵੀ ਸਾਡੇ ਕੋਲ ਗੌਰਮੈਂਟ ਕਾਨੂੰਨ ਦੇ ਹਿਸਾਬ ਨਾਲ ਕਰਾਂਗੇ, ਕਾਨੂੰਨ ਦੇ ਹਿਸਾਬ ਨਾਲ ਜੋ ਵੀ ਪ੍ਰੋਟੈਸਟ ਮਿਲਿਆ, ਅਸੀਂ ਕੋਰਟ ਜਾਵਾਂਗੇ, ਸਟੇ ਲਵਾਂਗੇ, ਅਸੀਂ ਜੋ ਵੀ ਸਾਡੇ ਕੋਲ ਹੈ ਸਭ ਕੁਝ ਕਰਾਂਗੇ।
ਪ੍ਰਸ਼ਾਸਨ ਤੋਂ ਹੁਣ ਕੀ ਮੰਗ ਕਰਦੇ ਨੇ?
ਪ੍ਰਸ਼ਾਸਨ ਤੋਂ ਇਹੋ ਮੰਗ ਕਰਦੇ ਜੀ, ਜਦੋਂ ਉਹਨਾਂ ਨੇ ਕਿਹਾ ਵੀ ਸਹਿਮਤੀ ਤੋਂ ਬਿਨਾਂ ਨਹੀਂ ਕੋਈ ਰਿਕਵਾਇਰ ਕੀਤੀ ਜਾਊ, ਤੇ ਇੱਥੇ ਅਸੀਂ ਕੋਈ ਵੀ ਦੇਣ ਨੂੰ ਤਿਆਰ ਨਹੀਂ, ਤੇ ਸਾਡੇ ਇਸ ਕਰਕੇ ਸਾਡਾ ਮਸਲਾ ਕਲੋਜ਼।
ਦੇਸੀ ਰਿਹਾ ਜੀ। ਉਦਾਂ ਕਿ ਦੇਖੋ, ਜਿਹੜਾ ਬੰਦਾ ਡਿਪੈਂਡ ਕਰਦਾ, ਉੱਥੇ ਕਹਿੰਦੇ ਕਿੰਨੇ ਜ਼ਿਮੀਂਦਾਰ ਕੰਮ ਕਰਦੇ, ਕਿੰਨੇ ਮਜ਼ਦੂਰ ਕੰਮ ਕਰਦੇ, ਸਾਰੇ ਬੇਕਾਰ ਵਾਲੀ ਕਰਨ ਵਾਲੀ ਗੱਲ ਹੀ ਆ। ਹੋਰ ਕੀ ਕਰ ਸਕਦੇ ਆ? ਬਿਜ਼ਨਸ ਕਹਿੰਦੇ, ਬਿਜ਼ਨਸ ਕਿਹੜਾ ਕਰ ਲੂ ਜ਼ਿਮੀਂਦਾਰ?
ਬਿਲਡਿੰਗਾਂ 'ਚ ਕੀ ਲੱਭਣਾ?
ਹਾਂ, ਉੱਥੋਂ ਕੀ ਲੱਭੂ ਸਾਨੂੰ? ਪਲਾਟ ਇੱਕ ਲੈ ਲਵਾਂ, ਕਿੱਲਾ ਦੇ ਕੇ ਇੱਕ ਕਨਾਲ ਥਾਂ, ਉਹਨੂੰ ਕੀ ਕਰਾਂਗੇ? ਇੱਕ ਸਾਲ ਰੋਟੀ ਦੇ ਦੇਣਗੇ ਕਹਿੰਦੇ ਨਾ, ਤੇ ਬਾਕੀ ਦਾ ਫਿਊਚਰ ਸਾਡਾ ਗਿਆ, ਸਾਡੇ ਬੱਚਿਆਂ ਦਾ ਫਿਊਚਰ ਖਤਮ ਸਾਰਾ। ਜ਼ਿਮੀਂਦਾਰ ਇੱਕ ਇਹੋ ਜਿਹੀ ਇੱਕ ਪ੍ਰਾਪਰਟੀ ਹੈ ਨਾ ਜਿਹੜੀ ਇੱਕ ਜ਼ਿਮੀਂਦਾਰ ਦੀ ਐਫਡੀ ਆ, ਹੋਰ ਤਾਂ ਕੁਛ ਨਹੀਂ ਨਾ।
ਇਹ ਜ਼ਮੀਨ ਵੇਚਣੀ ਜਿਹੜੀ ਹੈ ਜ਼ਿਮੀਂਦਾਰ ਨੂੰ ਮਾਂ ਦੇ ਬਰਾਬਰ
ਨਹੀਂ ਹੈ ਤਾਂ ਠੀਕ ਆ, ਹੁਣ ਚਲੋ ਕੋਈ ਲੋੜਵੰਦ ਆਪਣਾ ਹੁੰਦਾ, ਗੱਲ ਵੱਖਰੀ ਆ। ਉਹ ਨਹੀਂ ਕਹਿ ਸਕਦੇ ਨਾ, ਉਹ ਇੱਕ ਹੈ ਤੇ ਆਪਣੀ ਮਾਂ ਹੀ ਆ, ਹੈ ਨਾ, ਤੇ ਬਾਕੀ ਤੁਸੀਂ ਸਿਆਣੇ।
ਕਿਤੇ ਨਾ ਕਿਤੇ ਚਾਹੁੰਦੇ ਆ ਕਿ
ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਜੋਗਿੰਦਰ ਸਿੰਘ, ਪਿੰਡ ਫਿਆਲੀ।
ਜੀ ਜੀ।
ਇਹ ਜੋ ਗੌਰਮੈਂਟ ਨੇ land pooling ਦੀ ਪਾਲਿਸੀ ਬਣਾਈ ਹੈ, ਇਹ ਬਹੁਤ ਜ਼ਿਮੀਂਦਾਰਾਂ ਲਈ ਘਾਤਕ ਆ। ਇਹ ਜਿੰਨੇ ਜ਼ਿਮੀਂਦਾਰ ਆ ਇੱਥੇ, ਬਹੁਤ ਛੋਟੇ ਛੋਟੇ ਜ਼ਿਮੀਂਦਾਰ ਆ, ਜਿਨ੍ਹਾਂ ਦਾ ਉਸੇ ਜ਼ਮੀਨ ਤੇ ਇੱਕ ਇੱਕ, ਦੋ ਦੋ, ਤਿੰਨ ਤਿੰਨ, ਚਾਰ ਚਾਰ ਕਿੱਲੇ, ਉਸੇ ਜ਼ਮੀਨ ਤੇ ਇਹਨਾਂ ਦਾ ਪਰਿਵਾਰਾਂ ਦਾ ਗੁਜ਼ਾਰਾ ਆ। ਅਗਰ ਇਹ ਜ਼ਮੀਨ ਗੌਰਮੈਂਟ ਨੇ ਰਿਕਵਾਇਰ ਕਰ ਲਈ ਤੇ ਇਹ ਸਾਰੇ ਜਿਹੜੇ ਜ਼ਿਮੀਂਦਾਰ ਆ, ਇਹ ਦਿਹਾੜੀਆਂ ਕਰਨ ਦੇ ਬਰਾਬਰ ਹੋ ਜਾਣਗੇ। ਇਸ ਕਰਕੇ ਅਸੀਂ ਸਾਰੇ ਲਾਗਲੇ ਪਿੰਡ, ਜਿਨ੍ਹਾਂ ਵਿੱਚ ਸਾਡੀ ਵੀ ਜ਼ਮੀਨ ਆ ਰਹੀ ਹੈ, ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ ਸਾਰੇ ਨਗਰ।
ਅਸੀਂ ਅੱਜ ਸਾਰੇ ਜ਼ਿਮੀਂਦਾਰ ਇਕੱਠੇ ਹੋਏ ਆ, ਜਿਨ੍ਹਾਂ ਦੀ ਜ਼ਮੀਨ ਵਿੱਚ ਆ ਰਹੀ ਆ। ਅਸੀਂ ਸਾਰੇ ਡਿਪੈਂਡ ਕਰਦੇ ਆ, ਰੋਟੀ ਪਾਣੀ ਤੋਂ ਖਾਂਦੇ ਹਾਂ। ਪਰ ਅਸੀਂ ਕਈ ਵਾਰੀ ਹੁਣ ਸਾਰੇ ਦੇ ਚੁੱਕੇ ਆ, ਡੀਸੀ ਸਾਹਿਬ ਦੇ ਪੇਸ਼ ਹੋ ਚੁੱਕੇ ਆ, ਸਾਰਿਆਂ ਨੂੰ ਅਸੀਂ ਦੇ ਚੁੱਕੇ ਆ, ਇਹ ਗੱਲ ਹੈ ਨਾ। ਪਰ ਸਾਡੀ ਸੁਣਵਾਈ ਸਾਡੀ ਕਿਸੇ ਨੇ ਨਹੀਂ ਕੀਤੀ, ਉਲਟ ਕਹੀ ਜਾਂਦੇ ਤੁਸੀਂ ਸਹਿਮਤ ਆ, ਜਦ ਅਸੀਂ ਸਾਰੇ ਵਿਰੋਧ ਵਿੱਚ ਆ। ਕਿਸੇ ਨੇ ਜ਼ਮੀਨ ਨਹੀਂ ਦੇਣੀ, ਕਿਸੇ ਨੇ ਕੁਝ।
ਪੰਚਾਇਤੀ ਮਤਾ ਪਾਇਆ ਕੋਈ?
ਪੰਚਾਇਤੀ ਮਤਾ ਅਸੀਂ ਪਾ ਰਹੇ ਆ, ਉਹ ਕੱਲ ਜਾਂ ਪਰਸੋਂ ਪੈ ਜਾਣਾ ਆ।
ਉਸ ਤਰ੍ਹਾਂ ਮਤੇ ਪਾ ਕੇ ਅਸੀਂ ਦਿੱਤੇ ਡੀਸੀ ਸਾਹਿਬ
ਸਾਰੇ ਬਾਕੀ ਦਿੱਤੇ ਆ, ਬਾਕੀ ਡੀਸੀ ਸਾਹਿਬ ਦੇ, ਹੁੱਡਾ ਵਾਲਿਆਂ ਦੇ, even Chandigarh ਜਦੋਂ ਮੀਟਿੰਗ ਉੱਥੇ ਵੀ ਗਏ ਸੀ, ਪਰ ਉਹ ਉਲਟ ਬਿਆਨ ਦੇਈ ਜਾਂਦੇ ਆ। ਜਦ ਅਸੀਂ ਇਹਦੇ ਬਿਲਕੁਲ ਖਿਲਾਫ ਆ, ਅਸੀਂ 1 ਇੰਚ ਨਹੀਂ ਦੇਣੀ। ਹੁਣ ਗਾਂਹ ਜੋ ਨਾ ਕਿਸੇ ਹੋਣਗੇ, ਫਿਰ ਗਾਂਹ ਪ੍ਰੋਸੈਸ ਕੀ ਕਰਾਂਗੇ ਹੁਣ ਬਾਅਦ ਦੇ ਵਿੱਚ।
ਜਿਹੜਾ ਲਾਲਚ ਦੇ ਰਹੇ ਆ ਤੁਹਾਨੂੰ, ਤੁਹਾਡੇ ਕਹਿਣ ਮੁਤਾਬਕ ਵੀ ਲਾਲਚ ਦੇ ਰਹੇ ਆ, 1 ਲੱਖ ਰੁਪਏ ਸਾਲਾਨਾ ਦੇਵਾਂਗੇ ਕਿੱਲੇ ਮੰਗਣ।
ਉਹ ਜਦੋਂ ਇਹਨਾਂ ਹੀ ਸਹਿਮਤੀ ਨਹੀਂ, ਅਸੀਂ ਕੀ ਕਰਨਾ ਜੇ ਜ਼ਮੀਨ ਹੀ ਨਹੀਂ ਦੇਣੀ?
ਜੀ।
ਜਾਂ ਸਾਡਾ ਮੀਨ ਸਾਡੀ ਉਹ ਤੋਂ ਇੱਕ ਉਹ ਚੀਜ਼ ਹੈ ਤੋਂ ਖਾਂਦੇ ਹਾਂ। ਅਸੀਂ 1 ਲੱਖ ਨੂੰ ਕੀ ਕਰਾਂਗੇ? ਅਸੀਂ ਸਿਰਫ ਜਿਹੜੀ ਜ਼ਮੀਨ ਆ, ਉਹ ਸਾਡੀ ਉਹੀ ਆ, ਉਹਦੇ ਨਾਲ ਅਸੀਂ ਡਿਪੈਂਡ ਕਰਦੇ ਹਾਂ। ਜਾਂ
ਜਦ ਕਿ ਤੁਹਾਡਾ ਇਹ ਨਹੀਂ ਨਿਭਦਾ, ਨਹੀਂ ਤੁਹਾਨੂੰ ਕੋਈ ਨਿਆਂ ਦਿੰਦੇ, ਕੀ ਕਰੋ?
ਅਸੀਂ ਦੇਖੋ ਆਲ ਦੀਆਂ ਹੀ ਚੱਲਦੇ ਆ ਅਕੋਰਡਿੰਗ ਟੂ ਰੂਲ। ਉਹ ਕਰ ਰਹੇ ਹਾਂ, ਕਾਰਵਾਈ ਸਾਰੀ ਕਰ ਦਿੱਤੀ ਆ। ਜੇ ਨਾ ਕਰਨਗੇ, ਫਿਰ ਅਸੀਂ ਅਗਲਾ ਸਟੈਪ ਲਵਾਂਗੇ। ਉਹ ਕੀ ਲੈਨੇ ਮੌਕੇ ਮੁਤਾਬਕ ਜਿੱਦਾਂ ਉਹ ਚੱਲਣ, ਜਦੋਂ ਤੱਕ ਚੱਲ ਲਵਾਂਗੇ। ਜ਼ਮੀਨ ਨਹੀਂ ਦੇਣੀ ਅਸੀਂ।